ਕਰੀ ਨਹੀਂ ਹਜੇ ਫਿਟਿੰਗ?
ਫੀਡਿੰਗ ਅੱਜ ਕਿਹਾ ਤਾ। ਹਾਂ, ਫੀਡਿੰਗ ਤਾਂ ਤੇਰਾ ਕਰਨੀ ਹੈ ਜਾਂ ਉਹ ਦੂਏ ਤਰ੍ਹਾਂ ਹੀ ਲੱਗਦੇ ਇਹਦੇ ਪਲੱਗ, ਇੱਕ ਆਪਾਂ ਰੇਡੀਓ ਦੀ ਕਾ ਦਿੰਦੇ ਨਾ ਮੈਕ ਦੀ ਉੱਪਣਾ ਕਾ ਹੁੰਦੇ ਬਸ।
ਅੱਛਾ, ਠੀਕ ਆ ਠੀਕ ਆ। ਆ ਹੈ ਪਲੱਗ। ਠੀਕ ਆ ਠੀਕ ਆ। ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਫਿਟਿੰਗ ਕਰਨਾ ਆਉਣਾ ਤਾਂ ਕਹਿੰਦਾ ਮੈਂ ਪਰਸੋਂ ਨੂੰ ਆਉਂਗਾ, ਹੁਣ ਦੇਖਦੇ ਆ। ਇਹਦਾ ਬੰਦਾ ਸਾਡਾ ਰੰਗੀਲਾ ਬੰਦਾ ਇਹ ਮਤ। ਹਾਂ, ਫਿਰ ਥੱਲੇ ਨਹੀਂ ਉਤਰਨਾ, ਪਚਦਾ ਆਂਦਾ ਮੈਂ ਥੱਲੇ ਨਹੀਂ ਉਤਰਨਾ, ਠੀਕ ਹੈ ਨਾ? ਆਹੋ, ਫੋਨ ਉੱਪਰ। ਆਹੋ, ਠੀਕ ਆ, ਆ ਜਾ।
ਕਿਆ ਕਹਿੰਦਾ?
ਆ ਹਾਂ, ਇਹ ਵੀ ਸਾਲਾ ਨਸ਼ਾ ਹੀ ਲੱਗਿਆ ਵਾ ਇੱਕ ਨਿਆਣਿਆਂ ਨੂੰ ਵੀ, ਬੰਦਿਆਂ ਨੂੰ ਵੀ।
ਹਾਂ, ਨਸ਼ਾ ਹੀ ਹੈ।
ਹੈਂ, ਨਸ਼ਾ ਹੀ ਹੈ, ਹੋਰ ਕਿਆ ਇਹ। ਜਦ ਮਰਜੀ ਦੇ ਜੇ ਬੰਦਾ ਵਿਹਲਾ ਹੁੰਦਾ, ਜਦੇ ਉਂਗਲੀ ਚੱਲ ਪੈਂਦੀ
ਰਾਤ ਫਿਲਮ
ਹੂੰ।
ਹੈ।
ਜਿਹੜੀ ਰਾਤ ਫਿਲਮ ਦੇਖ ਕੇ ਆਇਆ, ਫੋਨ ਪਰ ਵੀ ਆ ਉਹ।
ਹੈ
ਉਹ ਫੋਨ ਪਰ ਵੀ ਆ।
ਅਜਾ ਨਹੀਂ ਆਈ।
ਅਰਦਾਸ।
ਜਿਹੜੀ ਰਾਤ ਤੂੰ ਫਿਲਮ ਦੇਖ ਕੇ ਆਇਆ,
ਹਾਂ,
ਹੂੰ।
ਉਹ ਫੋਨ ਪਰ ਵੀ ਤਾਂ ਆਧਾਰਿਤ ਹੈ। ਮੁੰਡੇ
ਉਹ ਤਾਂ ਹੈ।
ਅੱਛਾ, ਹਾਂ
ਨੂੰ ਕਹਿੰਦਾ ਫੋਨ ਫੋਨ ਦੇਤਾ ਵੀ ਮੈਨੂੰ ਕੰਮ ਕਰ ਲੈਣ ਦੇ,
ਹਾਂ ਹਾਂ ਹਾਂ, ਉਹਦੇ ਪਰ ਹੈਗੀ ਹੈ। ਹਾਂ ਹਾਂ
ਹਾਂ।
ਵੀ ਹਾਲੇ ਤੇਰੀ ਉਮਰ ਨਹੀਂ ਮੇਰੇ ਨਾਲ।
ਹਾਂ
ਅਖੀਰ ਚ ਉਹਨੇ ਉਲਟ ਐਗਜ਼ਾਮਪਲ ਦਿੱਤਾ ਵੀ ਜਦ ਤਾਂ ਮੈਂ ਤੇਰੇ ਨਾਲ ਖੇ
ਹਾਂ, ਨਹੀਂ ਦਿੱਤੀ ਸਾਰੀ ਸਿੱਖਿਆ ਉਹਦੇ 'ਚ, ਸਾਰੀ ਸਿੱਖਿਆ ਵਾਲੀ ਗੱਲ,
ਹੂੰ, ਵਧੀਆ ਫਿਲਮ ਤੀ ਯਾਰ।
ਦੱਸਿਆ ਨੀ ਵੀ ਜਦ ਤਾਂ ਡੈਡੀ ਤੂੰ ਕਹਿੰਦਾ ਤਾਂ ਵੀ ਹੁਣ ਤੂੰ ਉਹ ਕਰ, ਮੈਨੂੰ ਕੰਮ ਕਰਨ ਦੇ।
ਇਹ ਗੱਲ ਹਾਂ
ਹੁਣ ਜਦੋਂ ਮੈਂ ਕੰਮ ਕਰਨ ਜੋਗਾ ਆ, ਹੁਣ ਤੂੰ ਕਹਿੰਦਾ ਮੇਰੇ ਨਾਲ ਗੱਲਾਂ ਕਰ।
ਹਾਂ।
ਉਹ ਆ ਤੁਹਾਨੂੰ ਪਿੱਛੇ ਦਿਖਾਏ ਆ ਤਿੰਨ।
ਤਿੰਨ ਕਮਰੇ ਆ, ਤਿੰਨ ਬਾਥਰੂਮ।
ਹਾਂ, ਇੱਕ ਆਹ, ਦੋ, ਤਿੰਨ। ਬਾਕੀ ਉਹ ਰਸੋਈ ਹੋਣੀ ਸਾਹਮਣੇ ਰਸੋਈ।
ਆਹ ਰਸੋਈ ਆ। ਆਹ ਬਾਥਰੂਮ, ਆਹ ਬਾਥਰੂਮ, ਉਹ ਪਿੱਛੇ ਬਾਥਰੂਮ।
ਆ ਵੀ ਬਾਥਰੂਮ ਆ ਤੇ ਆ ਵੀ ਬਾਥਰੂਮ ਆ।
ਆਹ ਬਾਥਰੂਮ, ਆਹ ਬਾਥਰੂਮ, ਉਹ ਪਿੱਛੇ ਬਾਥਰੂਮ।
ਆ ਉਰੇ ਬਸ ਐ ਦਰਵਾਜ਼ਾ ਲੱਗ ਜਾਣਾ ਹਨਾ।
ਦਰਵਾਜ਼ੇ ਬਣਨੇ ਨਾ ਉਰੇ ਮੂਹਰੇ ਨੂੰ ਨਹੀਂ ਦਰਵਾਜ਼ਾ ਬਣਨਾ।
ਫਿਰ ਆਹ ਗਿਆ, ਆ ਗਿਆ ਇੱਧਰ।
ਕਿਹੜਾ? ਇਹ ਗੱਡੀ ਖੜਨ ਦੇ ਨੂੰ।
ਠੀਕ ਆ, ਬਹੁਤ ਆ ਗੱਡੀ ਨੂੰ ਤਾਂ ਜਿੱਡੀ ਮਰਜ਼ੀ ਖੜਾ ਲਾ, ਲੰਬਾਈ ਪੂਰੀ ਆ ਨਾ।
ਹੂੰ ਹੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਅਰਸ਼ਵੀਰ ਵੀਰੇ ਕੋਲ ਪਹੁੰਚੇ ਤੇ ਇੱਧਰ ਤੇ ਮਿਲੋ ਮਲਕੀਤ ਸਿੰਘ ਅੰਕਲ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਆ ਜੀ?
ਇਹ ਮੁੰਡੇ ਨੇ ਬਾਪੂ ਦੇ ਬਾਅਦ ਬਲੌਗ ਛੱਡਤੇ, ਠੀਕ ਠਾਕ ਆ ਭਾਈ। ਆ ਹੁਣ ਫੇਰ ਲੱਗਿਆ ਪਾਉਣ, ਹੈ ਕਿ ਨਹੀਂ?
ਹੋਰ ਖਾਸੀ ਦੇਰ ਬਾਅਦ ਲੱਗਿਆ ਹੁਣ।
ਹੋਰ ਨਹੀਂ, ਬਾਪੂ ਨਾਲ ਜੋੜੀ ਨਹੀਂ ਸੋਹਣੀ ਬਣਦੀ ਸੀ।
ਹੋਰ ਪਹਿਲਾਂ ਤਾਂ ਰੋਜ਼ ਹੀ ਪਾਉਂਦਾ ਬਾਪੂ, ਆਪੇ ਕਹਿੰਦਾ ਚੱਲ ਚੱਲੀਏ ਖੇਤ ਨੂੰ।
ਰੋਜ਼ੇ ਪਾਉਂਦਾ ਬਾਪੂ ਨੇ, ਬਾਪੂ ਦਾ ਐਂ ਤਾਂ ਖੇਤ ਵਿੱਚ ਹੁੰਦਾ ਤਾਂ ਉੱਥੇ ਜਦੇ ਬਣ ਜਾਂਦਾ ਤਾ।
ਹਾਂ, ਹੋਰ
ਹੈ,
ਬਾਪੂ ਦਾ ਫਿਰ ਬਾਪੂ ਹੀ ਹੈ, ਬਾਪੂ ਦੀ ਘਾਟ ਨਹੀਂ ਕੋਈ ਪੂਰੀ ਕਰ ਸਕਦਾ।
ਉਹੀ ਗੱਲ ਹੈ।
ਉਹੀ ਤਾਂ
ਲਾਹੌਰ
ਉਹਨੇ ਧੱਕਾ ਜਿਹਾ ਕਰਕੇ ਆਪੇ ਲੈ ਜਾਣਾ, ਚੱਲ ਚੱਲੀਏ ਬਲੌਗ ਬਣਾ ਕੇ ਲਈ।
ਚੱਲ ਚੱਲੀਏ ਫਿਰ ਬਣਾਈਏ। ਅੱਜ ਹੁਣ ਐਂਗ ਨਹੀਂ ਬਣਾ ਦਿੰਦੇ ਐ ਗੋ।
ਬਾਪੂ ਦਰਅਸਲ ਬਾਪੂ ਇਹਨਾਂ ਖਾਤਰ ਨਹੀਂ ਤਾਂ ਬਾਪੂ ਦਾ ਨੇਚਰ ਇਹੋ ਜਿਹਾ ਤਾਂ ਉਹਦਾ ਸਾਰਿਆਂ ਖਾਤਰ ਉਹੀ ਸੁਭਾਅ ਤਾ, ਚਾਹੇ ਅਸੀਂ ਆ ਚਾਹੇ ਇਹ ਆ, ਸੁਭਾਅ ਉਹਦਾ ਇਹੋ ਜਿਹਾ ਤਾ।
ਹਾਂ, ਹੋਰ ਹੂੰ, ਹੋਰ ਕੀ ਕਰਤੀ ਖਾਲੀ।
ਕੋਈ ਚੀਜ਼ ਮੰਗਣ ਚਲੇ ਜਾ, ਉਹਨੇ ਖੁਸ਼ ਹੋ ਕੇ ਕਹਿ ਦੇਣਾ ਜੇ ਹੈਗੀ ਆ ਤਾਂ ਲੈ ਜਾ, ਨਹੀਂ ਹੈਗੀ ਤਾਂ ਆਪੇ ਦੇਖ ਲੈ।
ਹਾਂ,
ਹੂੰ।
ਮੈਂ ਤਾਂ ਉੱਥੇ ਮੋਟਰ 'ਤੇ ਟੱਕਰਦਾ ਰਹਿੰਦਾ ਤਾ।
ਹੁਣ ਰਹਿਣਾ ਹੀ ਮੋਟਰ ਪਰ ਆ, ਘਰ ਦਾ ਬਸ ਸਵੇਰੇ ਦਸ ਵਜੇ ਆਉਣਾ, ਇੱਕ ਚਾਹ ਲੈਣੇ ਕਿ ਤਿੰਨ ਵਜੇ ਆਉਣਾ ਬਸ।
ਕਰਤੀ ਤਿਆਰੀ ਉਹਦੀ, ਉਹਦੀ ਤਿਆਰੀ ਕਰਤੀ ਮੋਟਰ ਦੀ ਹੈ,
ਮੋਟਰ ਹੋ ਗਈ, ਇਲੈਕਟ੍ਰੀਸ਼ਨ ਦਾ ਕੰਮ ਵੀ ਹੋ ਗਿਆ ਸਾਰਾ।
ਸਾਰਾ ਹੋ ਗਿਆ। ਮੀਟਰ ਮੀਟਰ ਤਾਂ ਪਹਿਲਾਂ ਹੀ ਹੈਗਾ ਉੱਥੇ ਨਾ।
ਬਸ ਹੁਣ ਰੰਗ ਦਾ ਰਹਿੰਦਾ। ਮੀਟਰ ਹੈਗਾ ਤਾਂ ਮੀਟਰ ਇੱਧਰ ਦਾ ਨਾਲ ਜਿਹੜਾ ਹੈ ਨੀ ਇੱਕ ਛੇ ਟੀਨਾਂ ਵਾਲਾ, ਉੱਥੇ ਤਾਂ ਹੁਣ ਚੱਕ ਕੇ ਉੱਧਰੇ ਕਰਤੇ ਆ।
ਆਹੋ, ਹਾਂ ਹਾਂ, ਠੀਕ ਹੈ
ਬਾਕੀ ਰੰਗ ਦਾ ਰਹਿ ਗਿਆ ਹੁਣ।
ਠੀਕ ਹੈ।
ਰੰਗ ਦਾ ਹੁਣ ਦੇਖਦੇ ਜੀਰੀ ਜਿਹਦੇ ਬਾਅਦ ਕਰਾ ਲੂੰਗੇ।
ਆਹੋ, ਆਹ ਮੇਲੇ ਤੁਸੀਂ ਇੱਕ ਵਾਰੀ ਬਣਾਏ ਕਿ ਦੋ ਵਾਰੀ ਬਣਾਏ ਗੰਨੇ ਦੇ?
ਕਿਹੜੇ ਇੱਕ ਵਾਰ ਬਣਾਇਆ।
ਉਹਦੇ ਇੱਕ ਵਾਰੀ ਬਣਾਏ ਆ, ਦੋ ਵਾਰੀ ਬਣਾ ਲੈਣੇ ਤੇ ਸਾਲੇ।
ਹੂੰ
ਜੇ ਦੋ ਵਾਰੀ ਬੰਨ ਦਿੰਦੇ ਨਾ, ਦੂਈ ਵਾਰ ਐ ਚੌੜਾ ਕਰਾ ਦਿੰਦੇ ਇਹਨੂੰ,
ਇੰਨਾ ਤਗੜਾ
ਹੂੰ
ਠੀਕ ਨੀ? ਗੰਨਾ ਪੂਰਾ ਤਕੜਾ, ਪੂਰਾ ਤਕੜਾ ਕਰਨਾ।
ਗੰਨਾ ਤਾਂ ਵਧੀਆ ਖੜਿਆ ਇਹ। ਹੂੰ
ਹਾਂ, ਪੂਰਾ ਤਕੜਾ
ਪਾਣੀ ਘੱਟ ਲਾਉਂਦਾ ਪੰਪ ਬਹੁਤ।
ਘੱਟ ਲਾਉਂਦਾ ਹੈ ਨਾ। ਚੱਲ ਪੰਜ ਦਾ ਲੱਗ, ਪੰਜ ਨਾਲ ਤਾਂ ਸਰ ਜਾਣਾ ਤੇਰਾ।
ਪੰਜ ਨਾਲ ਕਿ ਤਿੰਨ ਨਾਲ ਸਰ ਜਿਹੜਾ ਤਾਂ ਲੱਗਦਾ ਪਾਣੀ ਤਾਂ ਇਹ ਦਵਾਈ ਜ਼ਿਆਦਾ ਪਾ ਦੋ,
ਦਵਾਈ ਵੱਧ ਪਾ ਦੇ। ਹਟ ਜਾ ਪੁੱਤ।
ਡੋਜ਼ ਚਾਹੀਦੀ ਹੈ ਨਾ ਪੂਰੀ, ਡੋਜ਼ ਪੂਰੀ ਚਾਹੀਦੀ ਹੈ।
ਹਾਂ ਹੋਰ
ਆਹ ਲਾਈਟਾਂ ਲਿਆਂਦੀਆਂ। ਅੱਛਾ, ਜਿਹੜੀ ਬਾਈ ਨੇ ਭੇਜੀਆਂ ਹੈ ਬਾਹਰ ਤੇ।
ਹਾਂ,
ਇਹਦੇ ਕਰੀ ਨਹੀਂ ਹਜੇ ਫਿਟਿੰਗ?
ਫੀਡਿੰਗ ਅੱਜ ਗਿਆ ਤਾ। ਹਾਂ, ਫੀਡਿੰਗ ਤਾਂ ਤੇਰਾ ਕਰਨੀ ਹੈ ਜਾਂ ਉਹ ਦੂਏ ਤਰ੍ਹਾਂ ਹੀ ਲੱਗਦੇ ਤੇ ਪਲੱਗ, ਇੱਕ ਆਪਾਂ ਰੇਡੀਓ ਦੀ ਕਾ ਦਿੰਦੇ ਨਾ ਮੈਕ ਦੀ, ਉੱਪਣਾ ਕਾ ਹੁੰਦੇ ਬਸ।
ਅੱਛਾ, ਠੀਕ ਆ ਠੀਕ ਆ। ਆਹ ਹੈ ਪਲੱਗ। ਠੀਕ ਆ ਠੀਕ ਆ। ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਫਿਟਿੰਗ ਕਰਨਾ ਆਉਣਾ ਤਾਂ ਕਹਿੰਦਾ ਮੈਂ ਪਰਸੋਂ ਨੂੰ ਆਉਂਗਾ, ਹੁਣ ਦੇਖਦੇ ਆ ਜੇ ਕੱਲ ਨੂੰ, ਕੱਲ ਵੀ ਆ ਸਕਦਾ।
ਠੀਕ ਹੈ ਠੀਕ ਹੈ। ਅੱਛਾ
ਹੂੰ, ਜੇ ਕੰਮ ਨਾ ਹੋਇਆ ਕਹਿੰਦਾ ਮੈਂ ਘਰੇ ਕਰ ਦੂੰਗਾ।
ਠੀਕ ਹੈ। ਉਹੀ ਜਿਹੜਾ ਟਰਾਲੀ ਨੂੰ ਲੱਗ ਗਿਆ ਤਾਂ
ਹਾਂ, ਆ ਝੰਡੇ ਬਣਾਉਣੇ ਕਿਸਾਨੀ ਦੇ ਹੁਣ
ਸਰਨੀ
ਕਿਸਾਨੀ ਦੇ ਇਹ ਚ ਹੋਰ ਹੋਣੇ ਪਹਿਲਾਂ।
ਪਹਿਲਾਂ ਇੰਗਲੈਂਡ ਦੇ। ਹਟ ਜਾ ਪੁੱਤੇ।
ਠੀਕ ਹੈ ਠੀਕ ਹੈ।
ਤੂੰ ਦਿਖਾਈ ਉਹ ਗੁਰਿੰਦਰ
ਇੰਗਲੈਂਡ ਦੇ, America ਦੇ? America ਦੇ ਤੇ ਮੈਂ ਕਹਿੰਦਾ ਇਹਦੇ
ਕਿਹਦੇ?
ਕਿੱਥੇ ਨੂੰ ਉਤਰਿਆ ਵਾ ਉਲਟੀ ਸਾਈਡ ਨੂੰ।
ਵਿੱਚ ਹਰਸ਼ਵੀਰ ਕਹਿੰਦਾ America ਦੇ ਤੇ।
ਹਾਂ, America ਦੇ ਤੇ, America ਦੇ ਦੇਖਦੇ ਮਾਂ।
ਹੂੰ
ਆ ਜਾ ਇੱਧਰ, ਇੱਧਰ ਆ ਜਾ। ਬਹੁਤ ਖਰਾਬ ਆ ਬੰਦਾ ਇਹ, ਜੇ ਨਹੀਂ ਲਿਆਉਂਦਾ ਫਿਰ।
ਹੁਣ ਸੱਟ ਫੇਰ ਵੱਜੀ ਤੇ ਕਹਿੰਦਾ ਗਮਲਾ ਵੱਜਿਆ।
ਮੇਰਾ ਫੋਨ ਕਿੱਥੇ ਆ? ਹੈ ਲਾਓ ਗਮਲਾ ਦਾ ਸਿਰ ਪਾਟ ਗਿਆ,
ਇਹ ਕੱਕ ਕੋਲੇ ਰਹਿ ਗਿਆ ਚੱਲਦਾ ਪਹਿਲਾਂ ਡੱਕਾ ਮਰਾ ਲਿਆ।
ਉਹਦੇ ਕੋਲੇ ਚੱਲਦਾ। ਫੋਨ ਕਿੱਥੇ ਆ? ਹੈ
ਨਹਾਈ ਪਤਾ ਗੁਰਿੰਦਰ ਨਾ ਆਈ ਨਹਾਈ ਇੱਧਰ ਨਹਾਈ ਪਤਾ ਮੈਂ ਚੱਕੀ ਪਹਿਲਾਂ ਚੱਕੀ।
ਖਾਸਾ ਵੱਜ ਗਿਆ ਤਾ ਟੱਕ ਖਾਸਾ ਦਾ। ਆਹ ਦੇ ਖਾਸਾ ਟੱਕ ਤਾ ਜੀ।
ਮੈਂ ਪਰਸੋਂ ਚੌਥੇ ਦੇਖਿਆ, ਮੈਂ ਪੱਟੀ ਜੀ ਕਰੀ ਵੀ ਕਿਆ ਹੋ ਗਿਆ ਇਹਨੂੰ।
ਇਹਦਾ ਬੰਦਾ ਸਾਡਾ ਰੰਗੀਲਾ ਬੰਦਾ ਇਹ ਮਤ। ਹਾਂ, ਫਿਰ ਥੱਲੇ ਨਹੀਂ ਉਤਰਨਾ, ਉੱਪਰ ਚੜਾਉਂਦਾ ਮੈਂ, ਥੱਲੇ ਨਹੀਂ ਉਤਰਨਾ, ਠੀਕ ਹੈ ਨਾ? ਆਹੋ, ਫੋਨ ਉੱਪਰ। ਆਹੋ ਠੀਕ ਆ, ਜਾ। ਆ ਹਾਂ, ਇਹ ਵੀ ਸਾਲਾ ਨਸ਼ਾ ਹੀ ਲੱਗਿਆ ਵਾ ਇੱਕ ਨਿਆਣਿਆਂ ਨੂੰ ਵੀ, ਬੰਦਿਆਂ ਨੂੰ ਵੀ।
ਹਾਂ ਨਾ ਸਹੀ ਹੈ।
ਹੈ ਨਸ਼ਾ ਹੀ ਹੈ, ਹੋਰ ਕਿਆ ਇਹ। ਜਦ ਮਰਜੀ ਦੇਖ ਲੈ, ਜੇ ਬੰਦਾ ਵਿਹਲਾ ਹੁੰਦਾ ਜਦੇ ਉਂਗਲੀ ਚੱਲ ਪੈਂਦੀ
ਰਾਤ ਫਿਲਮ
ਹੂੰ
ਜਦੇ।
ਜਿਹੜੀ ਰਾਤ ਫਿਲਮ ਦੇਖ ਕੇ ਆਇਆ ਫੋਨ ਪਰ ਵੀ ਆ ਉਹ ਉਹ ਫੋਨ ਪਰ ਵੀ ਆ।
ਹੈ ਅਜਾ ਨਹੀਂ ਆਈ ਯਾਰ।
ਅਰਦਾਸ।
ਜਿਹੜੀ ਰਾਤ ਤੂੰ ਫਿਲਮ ਦੇਖ ਕੇ ਆਇਆ
ਹਾਂ,
ਹੂੰ
ਉਹ ਫੋਨ ਪਰ ਵੀ ਤਾਂ ਆਧਾਰਿਤ ਹੈ। ਮੁੰਡੇ
ਉਹ ਤਾਂ ਹੈ।
ਅੱਛਾ ਹਾਂ
ਨੂੰ ਉਹ ਕਹਿੰਦਾ ਫੋਨ ਫੋਨ ਦੇਤਾ ਵੀ ਮੈਨੂੰ ਕੰਮ ਕਰ ਲੈਣ ਦੇ,
ਹਾਂ ਹਾਂ ਹਾਂ, ਉਹਦੇ ਪਰ ਹੈਗੀ ਹੈ। ਹਾਂ ਹਾਂ
ਹਾਂ।
ਵੀ ਹਾਲੇ ਤੇਰੀ ਉਮਰ ਨਹੀਂ ਮੇਰੇ ਨਾਲ।
ਹਾਂ
ਅਖੀਰ ਚ ਉਹਨੇ ਉਲਟ ਐਗਜ਼ਾਮਪਲ ਦਿੱਤਾ ਵੀ ਜਦ ਤਾਂ ਮੈਂ ਤੇਰੇ ਕੋਲ ਖੇ
ਹਾਂ, ਨਹੀਂ ਦਿੱਤੀ ਸਾਰੀ ਸਿੱਖਿਆ ਵਿੱਚ, ਸਾਰੀ ਸਿੱਖਿਆ ਵਾਲੀ ਗੱਲ ਹੈ
ਹੂੰ ਵਧੀਆ ਫਿਲਮ ਤੀ ਯਾਰ।
ਦੱਸਿਆ ਨੀ ਵੀ ਜਦ ਤਾਂ ਡੈਡੀ ਤੂੰ ਕਹਿੰਦਾ ਤਾਂ ਵੀ ਹੁਣ ਤੂੰ ਉਹ ਕਰ, ਮੈਨੂੰ ਕੰਮ ਕਰਨ ਦੇ।
ਇਹ ਗੱਲ। ਹਾਂ
ਹੁਣ ਜਦੋਂ ਮੈਂ ਕੰਮ ਕਰਨ ਜੋਗਾ ਆ, ਹੁਣ ਤੂੰ ਕਹਿੰਦਾ ਮੇਰੇ ਨਾਲ ਗੱਲਾਂ ਕਰ।
ਹਾਂ,
ਇਮੋਸ਼ਨਲ ਜਿਹਾ ਵੀ ਕਰਦੀ ਹੈ ਫਿਲਮ ਫਿਰ।
ਹਾਂ
ਵਧੀਆ ਫਿਲਮ ਹੈ, ਵਧੀਆ ਭਾਈ, ਸਭ ਜਾਂਦੇ ਹੁਣ ਤਾਂ ਦੇਖਣ।
ਹੂੰ ਫਿਲਮ ਵਧੀਆ ਦੀ।
ਹੁਣ ਤਾਂ ਬਾਈ
ਇਹ
ਇਹ
ਫੈਮਿਲੀ ਨਾਲ,
ਪਰਿਵਾਰਕ ਫਿਲਮ ਆ, ਪਰਿਵਾਰ ਨਾਲ ਲੋਕ ਆਉਂਦੇ ਦੇਖਣ।
ਫੈਮਿਲੀ ਫੈਮਿਲੀ ਆਏ ਨਹੀਂ ਹੈ ਵੀ ਕੋਈ
ਫੈਮਿਲੀ ਫਿਲਮ ਆ ਸਾਰੀ।
ਨਾ ਨਾ
ਹੂੰ ਗਲਤ ਮਲਤ ਜਿਹਾ ਕੰਮ ਨਹੀਂ ਹੈ।
ਆਏ ਵੀ ਕੋਈ ਬੰਦਾ ਉਹ ਹੋਊਗਾ।
ਅਰਦਾਸ ਹੁੰਦੀ ਆ ਬਾਈ, ਸਾਰੇ ਖੜੇ ਹੁੰਦੇ ਆ,
ਅਰਦਾਸ ਹੋਈ, ਸਾਰੇ ਖੜੇ ਹੋ ਗਏ ਜਦੀ ਦੇਖ ਲਾ।
ਦੇਖ ਲਾ। ਆਹ ਵਧੀਆ ਹੈ, ਵਧੀਆ ਵਧੀਆ ਐਨ।
ਸਾਰਾ ਹੋਇਆ ਬਾਈ, ਰੋਮ ਰੋਮ ਖੜਾ ਹੁੰਦਾ ਦੇਖ ਕੇ ਫਿਲਮ।
ਐਨ ਵਧੀਆ ਹੈ।
ਬੀਬੀ ਰਜਨੀ, ਇਹ ਵੀ ਕਹਿੰਦੇ ਵਧੀਆ ਜੇ, ਇਹ ਨਹੀਂ ਦੇਖ ਕੇ ਆਏ ਆਪਾਂ।
ਇਹ ਵੀ ਵਧੀਆ।
ਹੂੰ, ਕਹਿੰਦੇ ਵਧੀਆ
ਇਹ ਉਈਓ ਚੁੱਕ ਕੇ ਜਾਂਦੇ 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 ਤੁਸੀਂ ਕਹੀ ਗਏ ਵੀ ਜਾਂਦੇ ਅੱਜ ਜਾਂਦੇ ਅੱਜ ਜਾਂਦੇ ਰਹਿ ਗਏ।
ਕੌਣ ਮੈਂ? ਉਹ ਬਾਰੇ ਰਹਿ ਗਏ ਇਹ।
ਫਿਲਮ, ਉਹ ਵੀ ਵਧੀਆ।
ਠੀਕ ਹੈ, ਉਹ ਠੀਕ ਹੈ। ਕੋਈ ਵੀ ਫਿਲਮ ਆਉਂਦੀ ਨਾ, ਉਹਨੂੰ ਬੰਦਾ ਨੂੰ ਸਿੱਖਿਆ ਹੀ ਦਿੰਦੀ, ਕੋਈ ਵੀ ਹੈ ਚਾਹੇ, ਹੈ ਕਿ ਨਹੀਂ?
ਹੂੰ,
ਸਿੱਖਿਆ ਹੀ ਦਿੰਦੀ, ਬੰਦਾ ਉਹਦੇ 'ਤੇ ਅਸਰ ਕਰਨਾ ਚਾਹੀਦਾ।
ਪੰਮਾ ਬਾਈ ਰਹਿ ਗਿਆ ਰਾਤ, ਆ ਗਿਆ ਪੰਮਾ ਬਾਈ, ਇਹ ਰਹਿ ਗਿਆ।
ਪਰ ਕਿੱਥੇ ਆ? ਆਇਆ ਆਇਆ, ਆਪਣੇ ਲੱਛਣਾਂ ਦਾ ਇਹਦੇ ਹੈ।
ਹਾਂ
ਹੋਰ ਮੈਂ ਤਾਂ ਫੋਨ ਕਰਿਆ ਤਾਂ ਇਹਨੂੰ।
ਅੱਛਾ,
ਹੋਰ
ਚਲੋ ਕਿਸਮਤ ਚ ਨਹੀਂ ਗਾ।
ਕਿਸਮਤ ਮਾ ਕਿੱਥੇ ਤੇ ਇਹਦੇ ਕੱਲ ਮੈਂ ਇਹਦੇ ਕਿਸਮਤ ਮਾ ਵੀ ਤਾਂ ਹੈਗਾ।
ਕਿਆ ਹਾਂ ਇਹਨੇ ਲੈ ਕੇ ਨਹੀਂ ਗਏ, ਪਤਾ ਕਿਆ ਇੱਥੇ ਮੈਂ ਦੁਕਾਨ ਮੂਹਰੇ ਖੜਾ
ਉਹ ਤੁਹਾਨੂੰ ਕਿਹਾ ਤਾਂ ਹੈਗਾ ਚੱਲੋ।
ਇਹਨੇ ਹਲੀ ਪੁੱਠੀ ਮੈਂ ਦੁਕਾਨੀ ਇਹਨੇ ਹੁਣ
ਸੱਚੋ ਦਾ ਸਲਾਹ ਮੈਂ ਖੜਾ ਸੀ ਦੁਕਾਨ ਮੂਹਰੇ, ਜਦ ਮੈਨੂੰ ਕਹਿੰਦਾ ਤਿਆਰ ਹੋ ਜਾ ਚੱਲੀਏ। ਹੁਣ ਮੈਂ ਉਹ ਬਈ ਇੱਥੇ ਖੜੇ ਨੇ ਕਰਿਆ ਤੁਸੀਂ ਤਿਆਰ ਹੋਏ ਮੈਂ।
ਫੋਨ ਕਰਿਆ ਨਹੀਂ ਆਪਾਂ ਨੇ ਇਹਨੂੰ। ਕੱਪੜੇ ਤੇਰੇ ਆਹੀ ਪਾਏ ਤੇ ਰਾਤ।
ਉਹ ਬਣੇ ਹੀ ਦਸ ਪੰਦਰਾਂ ਮਿੰਟ ਪਹਿਲਾਂ ਪ੍ਰੋਗਰਾਮ।
ਇਹ ਕੱਪੜੇ ਪਹਿਲਾਂ ਮੈਨੂੰ ਐ ਦੱਸੋ, ਕੱਪੜੇ ਮਾੜੇ ਆ ਇਹ ਪਰਨਾ ਹੀ ਤਾਂ
ਹੋਰ
ਇਹਨਾਂ ਨੇ ਬਾਈ ਵਾਰੀ ਨਹੀਂ ਆਉਣ ਦੇਣੀ ਯਾਰ।
ਲੈ ਬਾਰੀ ਗੱਲ ਨਹੀਂ ਆਉਂਦਾ ਨਹੀਂ, ਬਾਰੀ ਤਾਂ ਤਾਂ ਆਉਣ ਦਊ ਜੇ ਮੈਂ ਝੂਠਾ ਹੋਵਾਂ।
ਇਹਦਾ ਕਹਿੰਦਾ ਅਸੀਂ ਫੋਨ ਕਰਿਆ।
ਕਰਿਆ ਉਰੇ
ਹਾਂ
ਕਰਿਆ ਵੀ ਆ ਜਾ
ਖੜਾ ਨੇ ਕਰਿਆ, ਉਹ ਵੀ ਪਤਾ ਕਦ ਕਰਿਆ, ਗੱਡੀ ਮੋੜ ਕੇ ਲਿਜਾ ਕੇ, ਸੁਣ ਲੈ ਪਹਿਲਾਂ ਪੂਰੀ ਗੱਲ, ਗੱਡੀ ਮੋੜ ਕੇ ਲਿਜਾ ਕੇ ਉਹ ਇਹਨਾਂ ਦੇ ਜੈਲੇ ਦੇ ਘਰ ਮੂਹਰੇ ਖੜਾ ਕੇ ਮੈਨੂੰ ਫੋਨ ਕਰਦੇ, ਕਹਿੰਦੇ ਆਇਆ ਛੇਤੀ ਦੇ ਕੇ ਚੱਲੀ ਆ। ਮੈਂ ਕਿਹਾ ਤੁਸੀਂ ਜਾਓ ਬਾਈ, ਮੈਂ ਵਾਨ ਲਾਤਾ, ਮੈਂ ਤਾਂ ਦੇਖਿਆ ਆ। ਦੱਸ ਮੋੜ ਕੇ ਗੱਡੀ ਖੜਾ ਕੇ ਉੱਥੇ ਖੜ ਕੇ ਕਹਿੰਦਾ ਚੱਲੀਏ।
ਤੈਂ ਗੱਗੇ ਵੀ ਗੱਗੇ ਨੇ ਤੈਨੂੰ ਕਿਹਾ ਨਹੀਂ ਵੀ ਜਾ ਚੱਲੀਏ?
ਗੱਗੇ ਨੇ ਮੈਨੂੰ ਪਤਾ ਕਿਆ ਕਿਹਾ?
ਹਾਂ,
ਗੱਗਾ ਕਹਿੰਦਾ ਮਲਕੀਤ ਸਿੰਘ ਦਾ ਕੈਂਸਲ ਕਰਤਾ ਬਾਈ ਦਾ, ਸੁਣ ਤਾਂ ਲੈ ਮੇਰੀ ਗੱਲ ਪੂਰੀ।
ਉਹ ਵੀ ਕੈਂਸਲ ਕਹਿੰਦਾ ਮੇਰਾ ਕੈਂਸਲ ਹੋ ਗਿਆ ਤਾਂ। ਹਾਂ ਹਾਂ ਠੀਕ ਹੈ।
ਕਹਿੰਦਾ ਤਾਂ ਤੈਨੂੰ ਨਹੀਂ ਲੈ ਕੇ ਜਾਣਾ ਹੁਣ, ਕਹਿੰਦਾ ਹੁਣ ਅਸੀਂ ਮੁੰਡੇ ਮੁੰਡੇ ਚੱਲੇ ਆ। ਮੈਂ ਠੀਕ ਆ, ਗਾਂ ਜਾ ਕੇ ਤੈਨੂੰ ਬਿਠਾ ਲਿਆ, ਮੈਨੂੰ ਫੋਨ ਕਰਨ ਲੱਗ ਕਹਿੰਦੇ ਤੂੰ ਵੀ ਚੱਲ ਹੁਣ। ਮੈਂ ਕਿਹਾ ਛੱਡ ਹੁਣ।
ਉਹ ਮੈਂ ਤਾਂ ਦੁੱਧ ਪਾਉਣ ਗਿਆ ਡੈਰੀ 'ਚ, ਦੁੱਧ ਪਾਉਣ ਗਿਆ ਪਿਆ, ਪੈਸੇ ਵੀ ਬਰਿੰਦਰ ਦੀ ਫੜੇ ਪੰਜ ਸੌ ਰੁਪਈਆ
ਉਹਦੀ ਵੀਡੀਓ ਬਣਾ ਓਏ,
ਆਉਣ ਲੱਗਿਆ ਵਾ ਆਪਣਾ ਮਸਤ ਹੋਇਆ
ਪਹਿਲਾਂ ਵੀਡੀਓ
ਲੱਗੇ ਵੇ ਤਾਂ
ਵਾ।
ਬਣਾ, ਗੱਗੇ ਨੂੰ ਦਿਖਾਉਣੀ ਆ, ਗੱਗੇ ਨੂੰ ਇਹਦੀ ਵੀਡੀਓ ਬਣਾ ਵੀ ਇਹ ਫੋਨ ਚਲਾਉਂਦਾ, ਗੱਗੇ ਨੂੰ ਦਿਖਾਉਣੀ ਆ ਉਹ। ਆਹ ਦੇਖ, ਆਹ ਦੇਖ ਚੱਲਦੇ,
ਆਰਡਰ ਆ ਚੱਲਦੇ ਚੱਲਦੀ ਗੱਡੀ ਨਾਲੇ ਹੁਣ। ਹਾਂ,
ਗੱਗੇ ਨੂੰ ਦਿਖਾਉਣੀ ਆ ਇਹਦੀ ਵੀਡੀਓ। ਕੋਈ ਨਹੀਂ
ਉਹ ਤੂੰ ਤਾਂ ਕਹਿੰਦਾ ਮੈਂ ਖੇਲਣਾ ਉਹਦੇ ਖੇਲ ਨੂੰ, ਇਹਨੂੰ ਛੱਡ ਦੇ ਸਾਲੇ ਨੂੰ।
ਕੋਈ ਨਹੀਂ ਕੋਈ ਨਹੀਂ, ਆਉਣੇ ਵਾਲਾ ਗੱਗਾ ਬਸ,
ਮੈਨੂੰ ਦਿਖਾਉਂਦਾ ਗੇਮਾਂ ਖਾਸੀਆਂ ਭਰੀਆਂ, ਦੇਖ ਕਹਿੰਦਾ ਕਿੰਨੀਆਂ ਗੇਮਾਂ ਮੇਰੇ ਕੋਲ।
ਗੇਮਾਂ ਦਾ ਗਿਆਨ ਤਾਂ ਸੱਤਰ ਸੱਤਰ ਅੱਸੀ ਅੱਸੀ ਮੈਂ ਇਕੱਠੇ ਡਿਲੀਟ ਕਰਦਾ।
ਤਾਂ ਹੀ ਤੈਨੂੰ ਕਿਹਾ।
ਪੁੱਛ ਲਾ ਪੰਮੇ ਨੂੰ,
ਜਿਹੜੀ ਦੀ ਐਡ ਆਉਂਦੀ ਹੈ ਉਹੀ
ਜਦੀ ਫੇਰ ਚੱਕ ਲੈਂਦਾ
ਜਿਹੜੇ ਚੱਕ ਲੈਣੀ
ਡਾਊਨਲੋਡ ਕਰ ਦਿੰਦੇ ਆ।
ਜਦੀ।
ਫਿਰ ਦੱਸ ਦੇਣਾ, ਕਹਿੰਦਾ ਅੱਧੀ ਕੋਲ ਕਰਤੀ।
ਹਾਂ।
ਮੈਂ ਕਰਦੇ ਸਾਲੇ ਨੂੰ ਫੋਨ ਨੂੰ, ਮੈਂ ਹੈਂਗ ਹੋ ਜਾਣਾ ਕਿ ਸਾਲਿਆ। ਮੈਂ ਸਾਰੇ ਡਿਲੀਟ ਕਰ ਦਿੰਦਾ, ਦੂਜੇ ਫਿਰ ਹਟ ਜਾ ਪਾਉਂਦਾ, ਫੇਰ ਕਰਨ ਲੱਗ ਜਾਂਦਾ ਉੱਪਣੀ, ਫੇਰ ਤੋੜੀ ਕਹਿੰਦਾ ਕਾਹਦੇ ਕਰੀਏ ਡਿਲੀਟ ਕਰ ਲਾ।
ਚੱਲ ਕੋਈ ਨੀ,
ਮੈਂ ਬਾਈ ਮਾਨ ਆਈਆਂ
ਬੱਚਾ ਉਹ ਭਾਈ।
ਸੁੱਕੇ ਕਰਕੇ ਤੁਰ ਵਧੀਆ ਹੁੰਦਾ।
ਸੁੱਕਾ ਸਾਰੇ ਫੇਰ ਸੁੱਕੇ ਆ, ਸਾਰੇ ਸੁੱਕੇ ਆ। ਵਿਹਲਾ ਹੋ ਗਿਆ ਹੁਣ
ਹਾਂ ਰੋਪੜ ਨੂੰ ਚੱਲਿਆ ਤਾ।
ਤੇ ਜਾਇਆ ਉਹ ਦੇਖਿਆ ਅੱਜ ਤੁਸੀਂ ਹੋ ਇਹ
ਕੀ ਜਗ੍ਹਾ ਜਾਵਾਂ?
ਹਾਂ ਦੱਸ।
ਬੰਦੇ ਹੋ ਰਹੇ ਹੋ ਨੀ।
ਆਹੋ
ਸਾਰੇ ਤਾਂ ਦੇਖ ਆਏ।
ਪੰਮਾ ਪੰਮਾ ਹੋ ਗਿਆ, ਤੂੰ
ਪੰਮਾ ਕਿਹੜਾ
ਪੰਮੇ
ਬਿੰਦਰ ਆਓ ਕਹਿੰਦਾ ਮੈਂ ਦੇਖਣੀ ਐ।
ਹੋ ਗਿਆ।
ਕੌਣ ਕਹਿੰਦਾ?
ਉਹ ਬਹੁਤ
ਹਸਵੀਰ
ਅਰਸ਼ਵੀਰ ਵੀਰ।
ਬਿੰ- ਬਿੰਦਰ ਵੀ ਰਹਿੰਦਾ ਹੈ।
ਉਹ ਵੀ ਕਹਿੰਦਾ ਮੈਂ ਦੇਖਣੀ ਹੈ। ਬਿੰਦਰ ਵੀ ਰਹਿੰਦਾ।
ਚੱਲ ਦੇਖਦੇ।
ਕੱਲ ਮੇਰੀ ਜਾਣ ਦੀ ਸਲਾਹ ਨਹੀਂ ਸੀ ਹੈਗੀ, ਕਸਮੀ ਗੱਲ ਹੈ। ਬਿੰਦਰ ਕਹਿੰਦਾ ਮਾਂ ਰਹਿਣ ਦੀ ਯਾਰ, ਕਹਿੰਦਾ ਮੈਂ ਤਾਂ ਗੱਗਰੇ ਕਹਿੰਦਾ ਤੇ ਮੈਂ ਹੁਣ ਤਾਂ ਹਨੇਰਾ ਹੋਗਾ।
ਮਸਾਂ ਹੀ ਬਿਠਾਇਆ ਗੱਡੀ 'ਚ।
ਮੈਂ ਮੈਂ ਜਦੇ ਬਣੀ ਆ।
ਨਦੀ ਇਹ ਬਣੀ ਸਲਾਹ ਵੀ ਗੱਲ।
ਹੋਰ ਪੰਦਰਾਂ ਵੀਹ ਮਿੰਟ ਪਹਿਲਾਂ ਬਸ ਇਹ ਕਹਿੰਦੇ ਆ ਗਏ, ਚੱਲ ਅਸੀਂ।
ਇਹ ਪੰਮਾ ਦੋ ਤਿੰਨ ਦਿਨ ਦਾ ਕਹੀ ਜਾਂਦਾ, ਪੰਮਾ ਨੂੰ ਗੱਗੇ ਨੂੰ ਮੈਂ ਰੋਕਦਾ ਰੋਕਦਾ ਵੀ ਚੱਲਦੇ ਆ ਰੇਲ, ਪਲਾਨ ਉਹਨਾਂ ਨੇ ਚੇਂਜ ਕਰਤਾ।
ਉਹ ਜਿਹੜੇ ਦਾਣਾ ਪਾਣੀ ਪਰ ਮੋਹਰ ਤੀ, ਉਹ ਖਾਣਾ ਹੀ ਖਾਣਾ ਦਾ, ਸਮਝਿਆ ਗੱਲ?
ਹਾਂ, ਗੱਲ ਪੱਕੀ ਆ।
ਤੇ ਮੋਹਰ ਲੱਗੀ ਵੀ ਤੀ, ਉਹ ਕਹਿੰਦਾ ਨਹੀਂ ਅੱਜ ਘਰ ਨਹੀਂ ਖਾਣੀ ਰੋਟੀ, ਉੱਥੇ ਖਾਣੀ ਆ, ਸਮਝਿਆ? ਮੱਤ ਫਿਰ ਦਾਣਾ ਪਾਣੀ ਖਿੱਚ ਲੈ ਜਾਂਦਾ ਉੱਥੇ ਨੂੰ।
ਖਿੱਚ ਲੈ ਜਾਂਦਾ ਜੀ, ਖਿੱਚ ਲੈ ਜਾਂਦਾ
ਲੈ, ਇਹ ਲੱਖ ਰੁਪਏ ਦੀ ਗੱਲ।
ਹਾਂ, ਜਿਹਦੀ ਮੋਹਰ ਲੱਗੀ ਉਹਨੇ ਖਾਣੀ ਖਾਣਾ ਜਿੱਥੇ ਜਿੱਥੇ ਲਿਖਿਆ ਪਿਆ।
ਜਿਹਦੀ ਮੋਹਰ ਲੱਗੀ ਵੀ ਆ।
ਲੋ ਬਾਈ, ਮਹਿਕਨਾ ਦੇ ਆਏ ਤੇ ਚੱਲ ਰਿਹਾ ਕੰਮ।
ਮੂੰਹ ਤਾਂ ਇੱਧਰ ਨੂੰ ਕਰ ਲੈਣਾ ਤਾਂ ਉਹਦਾ।
ਤੇ ਇੱਟਾਂ ਬਾਈ ਦੁਨੀਆ ਲਾਈਆਂ ਸੀਮਿੰਟ ਦੀਆਂ, ਇਹਦਾ ਫਰਕ ਆ। ਮੈਂ ਕਹਿੰਦਾ ਸਲਾਬ ਸਲੂਬ ਤੇ ਸਲਾਬ ਨਹੀਂ ਆਉਂਦੀ ਹੈਗੀ ਇਹਨਾਂ 'ਚ। ਤੇ ਦੂਜੀਆਂ ਇੱਟਾਂ ਜਿਹੜੀਆਂ ਆਪਣੀਆਂ ਨਾਰਮਲ ਭੱਠੇ ਵਾਲੀਆਂ, ਉਹ ਸਲਾਬ ਆ ਜਾਂਦੀ ਆ। ਤੇ ਬਾਕੀ ਟੈਂਕੀ ਰੱਖੀ ਵੀ ਇਹਨਾਂ ਨੇ, ਟੈਂਕੀ ਆਪਣੇ ਵਾਲੀ ਉਹ ਆ ਇਹ, ਇਹਦੇ ਵਿੱਚੋਂ ਹੀ ਪਾਣੀ ਇਹਨੂੰ ਭਰ ਲੈਂਦੇ ਆ, ਫਿਰ ਇਹਦੇ ਵਿੱਚੋਂ ਹੀ ਕੰਮ ਚੱਲੀ ਜਾਂਦਾ। ਉਹ ਠੀਕ ਆ ਹੁਣ। ਤੂੰ ਕਹਿੰਦਾ ਚੌਂਦੀ ਦੀ ਆਹ ਟੈਂਕੀ, ਤੂੰ ਕਹਿੰਦਾ ਚੌਂਦੀ ਦੀ, ਠੀਕ ਆ ਹੁਣ?
ਹੈ ਠੀਕ ਹੈ, ਮਾੜੀ ਮੋਟੀ ਚ ਉਹ ਹੋਈ ਜਾਂਦੀ ਹੈ।
ਮਾੜਾ ਮਾੜਾ ਤੁਪਕੇ ਦਾ ਤਾਂ ਕੋਈ ਚੱਕਰ ਨਹੀਂ, ਠੀਕ ਆ। ਇੰਨਾ ਕੁ ਤਾਂ ਕਿਆ ਹੈ, ਸੁੱਕਾ ਤਾਂ ਪਿਆ ਥੱਲੇ।
ਪਿੱਛੇ ਨੀ ਲੱਗਦੀ ਇਹ ਐਨ ਪਿੱਛੇ।
ਹੈ। हाँ, ठीक है।
ਇੱਟਾਂ ਗਿਰ ਜਾਣੀਆਂ ਲੈ।
ਉਰੇ ਰੱਖੋ ਇਹਨੂੰ, ਐ
बस ठीक से टिका हुआ है।
ਸਿੱਧੀਆਂ ਕਰ ਦੇ। ਕਿਹਦੀ ਹੈ?
सर भी तो कर बोल।
ਹੂੰ
चल टिका के आपका
ਵੱਡੀ ਟੈਂਕੀ ਕੰਮ ਆਈ ਵੀ।
ਹਾਂ, ਇਹ ਚ ਭਰ ਲੈਂਦੇ ਆ, ਇਹ ਚੋਂ ਫਿਰ ਚੱਲੀ ਜਾਂਦਾ ਕੰਮ।
ਹਜ਼ਾਰ ਲੀਟਰ ਪੂਰਾ ਪੈ ਜਾਂਦਾ,
कहाँ
ਹਾਂ, ਹਜ਼ਾਰ ਦੀ ਆ।
ਦੋ ਦੋ ਸੌ ਦਾ ਸਾਰੇ ਪੈ ਜਾਂਦਾ। ਚਾਂਸ ਵੀ ਟੁੱਟੀ ਆ ਤਾਂ ਜਾਂਦੀ, ਐਮਰਜੈਂਸੀ ਨੂੰ ਭਰ ਲੈਂਦੇ ਇਹਨੂੰ।
ਹੂੰ
ਵਿੱਚ ਨੂੰ ਕਈ ਵਾਰ ਪਾਣੀ ਘੱਟ ਜਾਂ ਜ਼ਿਆਦਾ ਚਾਹੀਦਾ ਹੁੰਦਾ ਨਾ।
ਆਹੋ, ਥੱਲੇ ਥੱਲੇ ਬਾ ਦੁਨੀਆ ਲਾਤੀਆਂ ਇੱਟਾਂ ਭੱਠੇ ਵਾਲੀਆਂ, ਬਾਕੀ ਉੱਪਰ ਸੀਮਿੰਟ ਵਾਲੀਆਂ ਹੈ।
अंदर जाइए आप।
ਸਾਰੀ ਸੀਮਿੰਟ ਵਾਲੀ ਲੱਗਣੀ ਹੁਣ।
ਹਾਂ, ਥੱਲੇ, ਹਾਂ, ਉੱਪਰ ਸਾਰੀ ਬੀਮ ਦੇ ਉੱਪਰ ਸਾਰੀ ਸੀਮਿੰਟ ਵਾਲੀ ਲੱਗਣੀ।
ਅੱਛਾ, ਠੀਕ ਆ, ਠੀਕ ਆ। ਇਹਦਾ ਬਸ ਸਲਾਬ ਦਾ ਫਾਇਦਾ ਕਿ ਸਲਾਬ ਨਹੀਂ ਆਊਗੀ।
ਹਾਂ, ਸਲਾਬ ਨਹੀਂ ਹੋਣੀ।
ਠੀਕ ਆ।
ओकरा ज्यादा टाइम देलियो की टानबो तऽ फेर एने ओने झुल झुलै छै ने।
ਕਿਆ
चलो रहने तो वजन पड़ेगा फिर कहीं नहीं जाएगा।
ਉਹਨਾਂ ਪਤਾ ਕੀ ਕਰਿਆ ਆ ਜਿਹੜੇ ਆਹ ਸਨ ਮੂੰਹ
ਤੇਰੇ ਹੱਕ ਦਾ ਛਡਾ ਦੇ ਹੁਣ। ਠੀਕ ਆ ਹੁਣ।
ਉੱਤੋਂ ਗਾ ਕੇ ਉਹ
ਮੈਂ ਤੇਰੇ ਸਾਹਮਣੇ ਦੋ
ਮੋਟਾ ਬੰਦਾ ਪੱਟ ਲਿਆ।
ਹੈਂ, ਆ ਗੰਗਾ ਮੈਂ ਆਪ ਦੇਖਦਾ ਕਿੱਧਰ ਆਇਆ ਹੋਇਆ ਹੈ।
ਦੁਪਹਿਰ ਤੇ ਆਏ।
ਅੱਛਾ,
ਡੈਡੀ ਆਇਆ ਮੋਟਰ ਪਰ।
ਤੇਰੇ ਸਾਹਮਣੇ ਦੋ ਇੰਚ ਦਾ ਹੁਣ ਦਿਖਾਇਆ।
ਆ ਵੀ ਕਮਰਾ ਇੱਧਰ, ਆ ਵੀ ਕਮਰਾ, ਉਰੇ ਬਾਥਰੂਮ ਹੋਣਾ ਅਟੈਚ, ਮੂਰੇ ਤੇ ਵੀ ਕਮਰਿਆਂ ਤੇ ਵੀ ਅਟੈਚ ਹੋ ਜਾਣਾ।
ਉਹ ਤਾਂ ਕਿਆ ਹੁੰਦਾ, ਉਹ ਫੇਰ ਸਾਨੂੰ ਤੇਰਾ ਦਾ ਕਰਨਾ, ਤੇਰਾ
ਉਹ ਤਾਂ ਸਿੱਧੀ ਖੜੀ ਆਣੀ।
ਬਾਕੀ ਆ
ਹਾਂ, ਉਹਦਾ ਫਾਇਦਾ ਕਿਆ ਵੀ ਨਹੀਂ ਚੱਲਦਾ ਡੰਡਾ।
ਉਹ ਹੋ ਗਿਆ। ਉਹ ਆਹ ਆ ਗਿਆ ਹੋਇਆ ਜਿਹੜਾ ਗੱਬੇ ਜਿਹਾ
ਕਿਹੜਾ? ਇਹ ਡਰਾਇੰਗ ਰੂਮ।
ਡਰਾਇੰਗ ਰੂਮ ਆਹ ਹਨਾ।
ਹੂੰ।
ਕਿੱਥੇ ਨੇ ਬਹਿ ਕੇ ਰੋਟੀ ਖਾਣੀ।
ਠੀਕ ਆ, ਉਹ ਇੱਕ ਉਹ ਕਮਰਾ ਹੋ ਗਿਆ, ਦੋ ਆ ਤੁਹਾਨੂੰ ਪਿੱਛੇ ਦਿਖਾਏ ਆ, ਤਿੰਨ, ਹਾਂ ਇੱਕ ਆਹ, ਦੋ ਤਿੰਨ, ਬਾਕੀ ਉਹ ਰਸੋਈ ਹੋ ਜਾਣੀ ਸਾਹਮਣੇ ਰਸੋਈ।
ਤਿੰਨ ਕਮਰੇ, ਦੋ ਤਿੰਨ। ਹੂੰ। ਆਹ ਰਸੋਈ ਆ, ਬਾਥਰੂਮ ਆ, ਬਾਥਰੂਮ ਉਹ ਪਿੱਛੇ ਬਾਥਰੂਮ ਆ, ਬਾਥਰੂਮ ਆ, ਬਾਥਰੂਮ ਉਹ ਪਿੱਛੇ ਬਾਥਰੂਮ।
ਆ ਵੀ ਬਾਥਰੂਮ ਆ ਤੇ ਆ ਵੀ ਬਾਥਰੂਮ ਆ। ਆ ਉਰੇ ਬਸ ਐ ਦਰਵਾਜ਼ਾ ਲੱਗ ਜਾਣਾ ਹਨਾ।
ਇਹ ਦਰਵਾਜ਼ੇ ਬਣਨੇ ਨਾ ਉਰੇ ਮੂਹਰੇ ਨੂੰ ਨਹੀਂ ਦਰਵਾਜ਼ਾ ਹੋਣਾ।
ਫਿਰ ਆ ਗਿਆ, ਆ ਗਿਆ ਇੱਧਰ।
ਕਿਹੜਾ? ਇਹ ਗੱਡੀ ਖੜਨ ਨੂੰ।
ਠੀਕ ਆ, ਬਹੁਤ ਆ ਗੱਡੀ ਨੂੰ ਤਾਂ ਜਿੱਡੀ ਮਰਜ਼ੀ ਖੜਾ ਲਾ, ਲੰਬਾਈ ਪੂਰੀ ਆ ਨਾ।
ਹੂੰ ਹੂੰ।
ਬਾਕੀ ਬਣੇ ਤੇ ਫੇਰ ਬਣਨੀ ਗੱਲਬਾਤ ਪੂਰੀ।
ਕੱਲ ਨੂੰ ਸ਼ਾਮ ਨੂੰ ਆ ਕੇ ਦੇਖੀ ਕੰਧਾਂ ਕਿੰਨੀ ਕਿੰਨੀ ਹੋ ਜਾਣੀ।
ਹਾਂ, ਇੱਟ ਵੀ ਮੋਟੀ ਆ ਦੂਈ ਨਾਲੋਂ, ਬੇਸ਼ੱਕ ਰੇਟ ਦਾ ਫਰਕ ਹੈਗਾ ਦੋ ਤਿੰਨ ਰੁਪਏ ਦਾ।
ਹੂੰ। ਚਲਾ ਫਿਰ।
ਪੰਜ ਦਾ ਦਸ ਹਜ਼ਾਰ ਦੇ ਵਿੱਚ ਦੋ ਹਜ਼ਾਰ ਦਾ ਫਰਕ ਪੈ ਜਾਂਦਾ।
ਆਏ ਦਸ ਦੀ ਆ, ਉਹ ਸੱਤ ਦੀ ਆ ਆਪਣੀ ਦੂਈ ਲਾ ਲਾ।
ਹੂੰ।
ਉਹ ਨਹੀਂ, ਦੋ ਤਿੰਨ ਰਦਿਆਂ ਦੇ ਬਾਈ ਇੱਕ ਰਦੇ ਦਾ ਫਰਕ ਪੈ ਜਾਂਦਾ, ਉੱਥੇ ਕੁ ਪਹੁੰਚ ਜਾਣਾ ਕੰਮ, ਨਾਲੇ ਸਲਾਬ ਨਹੀਂ ਆਉਣੀ।
ਨਹੀਂ ਕਦੇ
ਯਾਰ ਕੰਧ ਕਿੱਥੇ?